ਇਹ ਅਸੀਂ ਇੱਕ ਐਫਆਈਆਰ ਨੰਬਰ 64 ਜੋ ਇੱਕ ਸ਼ਿਵ ਸਿਨ ਐਕਟਿਵਿਸਟ ਦਾ ਮਰਡਰ ਹੋਇਆ ਸੀ ਉਸ ਦੇ ਵਿੱਚ ਅਸੀਂ ਦੋ ਬੰਦੇ ਜਿਹੜੇ ਹੈਗੇ ਆ ਮਾਸਟਰ ਵਿੱਚੋਂ ਅਰੈਸਟ ਕੀਤੇ ਸੀ 30 ਤਰੀਕ ਨੂੰ ਤੇ ਉਹਨਾਂ ਨੂੰ ਅਸੀਂ ਫਰਦਰ ਰਿਮਾਂਡ ਲਿਆ ਉਹਨਾਂ ਦਾ ਦੋ ਦਿਨ ਦਾ ਤੇ ਉਹਨਾਂ ਦੇ ਫਰਦਿਨ ਸ਼ਾਫ ਤੇ ਅੱਜ ਅਸੀਂ ਤੇ ਰਿਕਵਰੀ ਕਰਾਉਣ ਲੈ ਕੇ ਆਏ ਸੀ ਵੈਪਨ ਦੇ ਤੇ ਉਸ ਵੈਪਨ ਦੀ ਰਿਕਵਰੀ ਦੌਰਾਨ ਹੀ ਉਹਨਾਂ ਨੇ ਜਿਹੜਾ ਪੁਲਿਸ 파ਰਟੀ ਤੇ ਉਹਨਾਂ ਨੇ ਫਾਇਰ ਕੀਤੇ ਤਿੰਨ ਫਾਇਰ ਕੀਤੇ ਤੇ ਪੁਲਿਸ 파ਰਟੀ ਨੇ ਵੀ ਅੱਗੇ ਰਿਟੈਲੀਏਟ ਕਰਦੇ ਹੋਏ ਸਾਡੇ ਇਨਸਪੈਕਟਰ ਜਿਹੜੇ ਸਿਟੀ ਸਾਊਥ ਫੇਰੇ ਹੈਗੇ ਹਨ ਵਰੁਣ ਜੀ ਉਹਨਾਂ ਨੇ ਵੀ ਅੱਗੇ ਉਹਨਾਂ ਨੂੰ ਓਵਰ ਪਾਵਰ ਕੀਤਾ ਤੇ ਦੋ ਫਾਇਰ ਉਹਨਾਂ ਵੱਲੋਂ ਕੀਤੇ ਗਏ ਤੇ ਜਿਹੜਾ ਇੱਕ ਫਾਇਰ ਉਹਨਾਂ ਦੀ ਲੱਤ 'ਚ ਲੱਗਿਆ ਹੈਗਾ ਜਿਹੜਾ ਸਿਕੰਦਰ ਹੈਗਾ ਸੀ ਉਸ ਦੀ ਲੱਤ 'ਚ ਲੱਗਿਆ ਤੇ ਅਸੀਂ ਉਸ ਨੂੰ ਅਸੀਂ ਜਿਹੜਾ ਹੈਗਾ ਓਵਰ ਪਾਵਰ ਕੀਤਾ ਤੇ ਉਸ ਨੂੰ ਅੱਗੇ ਅਸੀਂ ਫਰਦਰ ਜਿਹੜਾ ਟ੍ਰੀਟਮੈਂਟ ਲਈ ਜਿਹੜਾ ਹੈਗਾ ਸਿਵਲ ਹਸਪੀਟਲ ਮੋਗਾ ਲੈ ਕੇ ਜਾਏ ਗਏ ਸਰ ਹੁ ਅੱਗੇ ਦੀ ਕਾਰਵਾਈ ਇਹ ਹੈ ਕਿ ਇਹਨਾਂ ਉੱਪਰ ਜਿਹੜੀ ਹੈਗੀ ਇਹਨਾਂ ਨੇ ਪੁਲਿਸ ਪਾਰਟੀ ਦੇ ਫਾਇਦ ਕੀਤਾ ਜੋ ਕਾਨੂੰਨ ਮੁਤਾਬਕ ਇਹਨਾਂ ਨੇ ਹੋ ਕੀਤਾ ਹੈਗਾ ਐਫ ਆਈ ਆਰ ਰਜਿਸਟਰ ਕੀਤੀ ਆਵੇਗੀ ਤੇ ਜੋ ਵੀ ਇਹਨਾਂ ਦੇ ਅੱਗੇ ਫਰਦਰ ਟ੍ਰੀਟਮੈਂਟ ਕਰਾ ਕੇ ਇਹਨਾਂ ਦੀ ਅਰੈਸਟ ਜਿਹੜੇ ਕੇਸ ਸਪੈਂਡਿੰਗ ਹੈਗੀ ਹੈ ਉਹ ਰੈਸਟ ਭਾਈ ਜਾਏਗੀ ਇਹਨਾਂ ਦੇ ਉੱਪਰ ਟੋਟਲ ਜਿਹੜਾ ਸਿਕੰਦਰ ਹੈਗਾ ਜਿਹੜਾ ਅਰੈਸਟ ਕੀਤਾ ਹੈ ਦੇ ਉੱਪਰ ਟੋਟਲ 24 ਪਰਚੇ ਰਜਿਸਟਰ ਨੇ ਤੇ ਅਕਸਾਈਜ ਐਕਟ ਐਨ ਡੀ ਪੀ ਐਸ ਐਕਟ ਆਈ ਪੀ ਸੀ ਤੇ ਆਮ ਸੈਕਟਰ ਦੇ ਪਹਿਲਾਂ ਵੀ ਇਹਨਾਂ ਦੇ ਉੱਪਰ ਪਰਚੇ ਰਜਿਸਟਰ ਨੇ ਜਿਨ੍ਹਾਂ ਵਿੱਚ ਚਾਰ ਕੇਸ ਸੱਚ ਪਹਿਲਾਂ ਹੀ ਵਾਂਟਡ ਹੈਗਾ ਹੈ ਤੇ ਇਹਹੀ ਰੂਟ ਜਿਹੜਾ ਜਿੱਥੇ ਇਹ ਲੈ ਕੇ ਆਇਆ ਸੀ ਇਹੀ ਰੂਟ ਜਿਹੜਾ ਦੇ ਘਰ ਨੂੰ ਨਿਕਲਦਾ ਉਧਰ ਨੈਸਲੇ ਡੈਰੀ ਆ ਨੈਸਲੇਜ ਦੀ ਫੈਕਟਰੀ ਹੈਗੀ ਉਸ ਨੂੰ ਤੇ ਇਹ ਰੂਟ ਇਹ ਯੂਜ਼ ਕਰਦੇ ਸੀ ਫੋਰ ਆਫ ਦੀ ਆਫ ਦੀ ਕ੍ਰਾਈਮ ਐਕਟੀਵਿਟੀਜ਼ ਦੀ ਤੇ ਇੱਥੇ ਹੀ ਇਹ